ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸੱਥ ਦੇ ਕਾਰਕੁਨ ਜਸਕਰਨ ਸਿੰਘ ਜ਼ੀਰਾ ਨੂੰ ਉੱਥੋਂ ਦੇ ਵਾਈਸ ਚਾਂਸਲਰ ਕਰਮਜੀਤ ਸਿੰਘ ਦੀ ਸ਼ਹਿ ਦੇ ਉੱਤੇ ਉੱਥੋਂ ਦੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਅਸਲ ਦੇ ਵਿੱਚ ਗ੍ਰਿਫਤਾਰ ਕਰਨ ਦਾ ਜਿਹੜਾ ਕਾਰਨ ਆ, ਉਹ ਇੱਕ ਦੋ ਧਿਰਾਂ ਦੀ ਲੜਾਈ ਆ, ਜਿਹਦੇ ਵਿੱਚ ਪਹਿਲਾਂ ਤਾਂ ਜਿਹੜੇ ਇੱਕ ਗੁਰਸਿੱਖ ਨੌਜਵਾਨ ਆ ਗੁਰਸੇਵਕ ਸਿੰਘ, ਜਿਹੜੇ ਕਿ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ ਸੀ ਡੇਲੀ, ਉਹਨਾਂ ਨੂੰ ਉਹਨਾਂ ਦੇ ਨਾਲ ਦੇ ਜਿਹੜੇ ਰੂਮਮੇਟ ਆ, ਉੱਥੋਂ ਦੇ ਹੋਸਟਲ ਵਾਲੇ ਜਿਹੜੇ ਨਾਲ ਦੇ ਰੂਮਮੇਟ ਸੀਗੇ, ਉਹ ਰਾਤ ਨੂੰ ਸੌਣ ਨਹੀਂ ਦਿੰਦੇ, ਤੰਗ ਪਰੇਸ਼ਾਨ ਕਰਦੇ ਸੀਗੇ। ਤੇ ਜਦੋਂ ਉਸਨੇ ਗੁਰਸੇਵਕ ਸਿੰਘ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਵਿਦਿਆਰਥੀਆਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਆ। ਕੁੱਟਮਾਰ ਤੋਂ ਬਾਅਦ ਉਹਦੇ ਭਾਰੀ ਸੱਟਾਂ ਲੱਗੀਆਂ ਨੇ ਤੇ ਉਹ ਹਸਪੀਟਲ ਜਾ ਕੇ ਐਡਮਿਟ ਵੀ ਹੋਇਆ ਤੇ ਉਹਨੇ ਪੁਲਿਸ ਦੇ ਕੋਲੇ ਕੰਪਲੇਂਟ ਵੀ ਕੀਤੀ, ਪਰ ਪ੍ਰਸ਼ਾਸਨ ਨੇ ਉਸ ਨੂੰ ਕੋਈ ਇਨਸਾਫ ਨਹੀਂ ਦਿੱਤਾ। ਜਦੋਂ ਕੋਈ ਇਨਸਾਫ ਨਾ ਮਿਲਿਆ ਤਾਂ ਸੱਥ ਦੇ ਨੌਜਵਾਨਾਂ ਨੇ ਫਿਰ ਜਿਹੜੇ ਨੌਜਵਾਨਾਂ ਨੇ ਕੁੱਟਿਆ ਸੀਗਾ ਉਹਨਾਂ ਨੂੰ ਸੋਧਿਆ ਤੇ ਫਿਰ ਅੱਜ ਰਾਜੀਨਾਮੇ ਦੇ ਬਹਾਨੇ ਕਰਮਜੀਤ ਸਿੰਘ ਜੋ ਵਾਈਸ ਚਾਂਸਲਰ ਆ, ਉਹਨਾਂ ਦੀ ਸ਼ਹਿ ਦੇ ਉੱਤੇ ਉੱਥੋਂ ਦੀ ਪੁਲਿਸ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਰਾਜੀਨਾਮੇ ਕਰਨ ਵਾਸਤੇ ਤੇ ਰਾਜੀਨਾਮੇ ਦੇ ਬਹਾਨੇ ਉੱਥੇ ਸਿਰਫ ਜਸਕਰਨ ਸਿੰਘ ਜੀਰੇ ਨੂੰ ਉੱਥੇ ਹਿਰਾਸਤ ਦੇ ਵਿੱਚ ਲਿਆ, ਦੂਜੀ ਧਿਰ ਨੂੰ ਉਹਨਾਂ ਨੇ ਕੁਝ ਨਹੀਂ ਕਿਹਾ। ਅਸਲ ਦੇ ਵਿੱਚ ਜਿਹੜੇ ਉੱਥੋਂ ਦੇ ਵਾਈਸ ਚਾਂਸਲਰ ਆ ਕਰਮਜੀਤ ਸਿੰਘ, ਜਿਨ੍ਹਾਂ ਨੂੰ ਪਿੱਛੇ ਜਿਹੇ ਕੱਲ੍ਹ ਦੀ ਗੱਲ ਹੀ ਆ ਕਿ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਬੁਲਾ ਕੇ ਤਨਖਾਹੀਆ ਵੀ ਐਲਾਨ ਕੀਤਾਗਾ, ਕਿਉਂਕਿ ਉਹਨਾਂ ਦੇ ਜਿਹੜੇ ਸਬੰਧ ਆ ਉਹ ਆਰਐਸਐਸ ਦੇ ਨਾਲ। ਸੋ ਆਰਐਸਐਸ ਦੀ ਸ਼ਹਿ ਦੇ ਉੱਤੇ ਕਰਮਜੀਤ ਸਿੰਘ ਵਾਈਸ ਚਾਂਸਲਰ ਨੇ ਸੱਥ ਦੇ ਕਾਰਕੁਨ ਨੂੰ ਹਿਰਾਸਤ ਦੇ ਵਿੱਚ ਕਰਵਾਇਆਗਾ। ਸੱਥ ਦੇ ਨਾਲ ਜਿਹੜੀ ਰੰਜਿਸ਼ ਆ ਉਹ ਉਹਨਾਂ ਨੇ ਕੱਢੀ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਿੱਖ ਨੌਜਵਾਨ ਆ ਜਾਂ ਵਿਦਿਆਰਥੀ ਜਥੇਬੰਦੀ ਸੱਥ ਦੇ ਕਾਰਕੁਨ ਆ, ਇਹ ਉਹਨਾਂ ਦੇ ਦਬਕਿਆਂ ਤੋਂ ਜਾਂ ਜੇਲ੍ਹਾਂ ਤੋਂ ਡਰਨ ਵਾਲੇ ਨਹੀਂ ਹੈਗੇ। ਹਮੇਸ਼ਾ ਹੱਕ ਸੱਚ ਦੀ ਗੱਲ ਦੇ ਲਈ ਪਹਿਰਾ ਦਿੰਦੇ ਰਹਿਣਗੇ ਤੇ ਜਿਹੜੀ ਇਹਨਾਂ ਦੀਆਂ ਇਹ ਕਾਰਵਾਈਆਂ ਨੇ, ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਧੰਨਵਾਦ।